ਅਗਰ ਸੈਨੇਟ ਹੁੰਦੀ, ਇਹੋ ਜਿਹਾ ਫਜ਼ੂਲ ਫੈਸਲਾ ਆ ਹੀ ਨਹੀਂ ਸੀ ਸਕਦਾ। ਚੌਵੀ ਸਾਲ ਅਗਰ ਮੈਂ ਸੈਨੇਟ ਚ ਰਿਹਾ ਤੇ ਮੈਂ ਕਹਿ ਸਕਦਾ ਇਹੋ ਜਿਹੀ ਚੀਜ਼ਾਂ ਅਸੀਂ ਚੱਲਣ ਨਹੀਂ ਦੇਣੀਆਂ। ਕੀ ਕਰਦੇ ਪਏ ਗੱਲਾਂ ਗੱਲਾਂ ਅਸੀਂ ਫੀਸ ਨਹੀਂ ਸੀ ਵਧਣ ਦਿੰਦੇ। ਹੁਣ ਤਾਂ ਬਿਲਕੁਲ ਨਾਂ ਦੀ Panjab university ਹੈ, ਕੰਟਰੋਲ ਸਾਰਾ ਸੈਂਟਰ ਦਾ ਹੈ।
ਜੀ।
ਔਰ ਅਸੀਂ ਇੱਥੇ ਮੈਂ ਕਾਲਜ ਇੱਥੋਂ ਰਿਟਾਇਰ ਵੀ ਹੋਇਆ ਐਜ਼ ਅ Professor, ਇੱਥੋਂ ਹੀ ਐਸੇ ਯੂਨੀਵਰਸਿਟੀ 'ਚ ਮੈਂ ਪੜ੍ਹਾਉਂਦਾ ਵੀ ਸੀ ਇੱਥੇ ਪੋਲੀਟੀਕਲ ਸਾਇੰਸ, ਬਾਅਦ ਚ ਰਿਟਾਇਰ ਵੀ ਹੋਇਆ। ਔਰ ਉਹਦੇ ਨਾਲ ਹੁਣ ਕੀ ਹੋਣਾ ਕਿ ਜਦੋਂ ਸਿੰਡੀਕੇਟ ਹੀ ਨਹੀਂ ਹੈ, ਸੈਨੇਟ ਹੀ ਨਹੀਂ, ਸਭ ਕੁਝ ਨੋਮੀਨੇਟਡ ਹੈ, ਜੋ ਵੀ ਲਿਆਉਣਗੇ, ਜੋ ਹਾਲਾਤ ਉਹੀ ਇੰਪਲੀਮੈਂਟ ਹੋਣਗੇ, ਕੋਈ ਰੈਜ਼ਿਸਟੈਂਸ ਹੀ ਨਹੀਂ।
ਔਰ ਜਿਹੜੀ ਸਰ ਐਫੀਡੇਵਿਟ ਦੀ ਗੱਲ ਹੋ ਰਹੀ ਹੈ, ਇਹ ਕਿਹਾ ਜਾ ਰਿਹਾ ਕਿ ਜੇ ਤੁਸੀਂ ਪ੍ਰੋਟੈਸਟ ਕਰਨਾ, ਪਹਿਲਾਂ ਤੁਸੀਂ ਪਰਮਿਸ਼ਨ ਲਓ।
ਇਹ ਗੱਲ ਬਿਲਕੁਲ ਹੀ ਕਿਤੇ ਵੀ ਡਾਈਜੈਸਟ ਨਹੀਂ ਹੁੰਦੀ ਕਿ ਤੁਸੀਂ ਇਹ ਯੂਨੀਵਰਸਿਟੀ ਨੂੰ ਕਿਸ ਢੰਗ ਦੇ ਨਾਲ ਤੁਸੀਂ ਚਲਾਉਣਾ ਚਾਹੁੰਦੇ ਹੋ। ਇਹ ਇਸ ਤਰ੍ਹਾਂ ਦੀ ਤੁਸੀਂ ਰਿਸਟ੍ਰਿਕਸ਼ਨਾਂ ਲਗਾ ਕੇ, ਚੈੱਕ ਲਗਾ ਕੇ ਕਿਸ ਤਰ੍ਹਾਂ ਬੱਚਾ ਇੱਥੋਂ ਡਿਵੈਲਪ ਕਰੇਗਾ? ਕਿਵੇਂ ਉਹਦੀ ਸਾਰੀ freedom of speech and expression, ਜਾਂ ਬੱਚੇ ਇੱਥੋਂ ਹੀ ਦੁਨੀਆ ਦੇ, ਹਿੰਦੁਸਤਾਨ ਦੇ ਬਾਅਦ 'ਚ ਬਾਹਰ ਜਾ ਕੇ ਲੀਡਰ ਬਣਨੇ, ਇੱਥੋਂ ਹੀ ਸਾਇੰਟਿਸਟ ਬਣਨੇ, ਇੱਥੋਂ ਹੀ Professor ਬਣਨੇ ਹੈ, ਤੇ ਇੱਕ ਖੁੱਲ੍ਹੀ ਡੁੱਲੀ ਹਵਾ ਚਾਹੀਦੀ ਹੈ।
ਸਰ, ਚੌਵੀ ਸਾਲ ਦੇ ਤੁਹਾਡੇ ਐਕਸਪੀਰੀਅੰਸ ਦੇ ਵਿੱਚ ਜਾਂ ਜਿ- ਜਿੱਦਾਂ ਵੀ ਤੁਸੀਂ ਚਿਰ ਪੜ੍ਹਾਇਆ, ਕਦੇ ਕਦੇ ਹੋਇਆ ਇਦਾਂ?
ਦੇਖੋ, ਚੌਵੀ ਸਾਲ ਨਹੀਂ ਨਹੀਂ, ਚੌਵੀ ਸਾਲ ਦੇ ਵਿੱਚ ਬੜੀਆਂ ਐਜੀਟੇਸ਼ਨਾਂ ਹੋਈਆਂ, ਅਸੀਂ ਵੀ ਇੱਥੇ ਆ ਕੇ ਬਹਿੰਦੇ ਰਹੇ, ਸਭ ਕੁਝ ਹੁੰਦਾ ਰਿਹਾ, ਪਰ ਚੀਜ਼ਾਂ ਸਾਲਵ ਹੋ ਜਾਂਦੀਆਂ ਸੀ ਔਰ ਉਹ 'ਚ ਡੈਡਲਾਕ ਨਹੀਂ ਸੀ ਹੁੰਦੇ, ਹੁੰਦੇ ਸੀ, ਮੰਗਾਂ ਹੁੰਦੀਆਂ ਕਈ ਤਰ੍ਹਾਂ ਦੀਆਂ, ਪਰ ਇਹ ਨਹੀਂ ਸੀ। ਅੱਜ ਜਿਹੜੀ ਅੱਜ ਦੀ ਹਾਲਤ ਹੈ ਨਾ, ਇਹ ਦੋ ਗੱਲਾਂ ਸਾਫ਼ ਹੈ ਕਿ ਜਿਹੜੀਆਂ ਸਟੂਡੈਂਟਸ ਦਾ ਡੈਮੋਕ੍ਰੇਟਿਕ ਰਾਈਟਸ ਹੈ, ਉਹ ਇਸ ਵੇਲੇ ਜਿਹੜੇ ਸਨੈਚ ਕੀਤੇ ਜਾ ਰਹੇ ਨੇ, ਉਹ ਬੜੀ ਹੀ ਜ਼ਿਆਦਾ ਇੱਕ ਟ੍ਰੈਜਡੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਇਸ ਵਕਤ Panjab university ਦੇ ਵਿੱਚ ਮੌਜੂਦ ਹਾਂ ਔਰ ਮੇਰੇ ਨਾਲ ਇਸ ਵਕਤ ਡਾਕਟਰ ਰਵਿੰਦਰਨਾਥ ਸ਼ਰਮਾ ਜੀ ਮੌਜੂਦ ਨੇ, ਜੋ ਕਿ ਸੈਨੇਟ ਮੈਂਬਰ ਵੀ ਰਹਿ ਚੁੱਕੇ ਨੇ, Senator ਰਹਿ ਚੁੱਕੇ ਨੇ Panjab university ਦੇ ਵਿੱਚ। ਔਰ ਹਾਲ ਹੀ ਦੇ ਵਿੱਚ ਹੁਣ ਜਦੋਂ ਇੱਕ ਫਰਮਾਨ ਜਾਰੀ ਹੋਇਆ ਹੈ ਕਿ ਸੈਂਟਰਲ ਗਵਰਨਮੈਂਟ ਵੱਲੋਂ ਜਿਹੜਾ ਪਹਿਲਾਂ ਇੱਕ ਪ੍ਰਬੰਧਕੀ ਢਾਂਚਾ ਚੱਲਿਆ ਆ ਰਿਹਾ ਸੀ Panjab university ਦੇ ਵਿੱਚ, ਜੋ ਫੈਸਲੇ ਸੈਨੇਟ ਜਾਂ ਸਿੰਡੀਕੇਟ ਦੁਆਰਾ ਲਏ ਜਾਂਦੇ ਸੀ, ਜਾਂ ਇਹ ਵੀ ਹੁੰਦਾ ਸੀ ਕਿ ਕਈ ਫੈਸਲੇ ਹੋ ਜਾਂਦੇ ਸੀ, ਉਹਨੂੰ ਵਾਪਸ ਕਰਵਾਉਣ ਦੇ ਵਿੱਚ ਵੀ ਸੈਨੇਟ ਤੇ ਸਿੰਡੀਕੇਟ ਆਪਣਾ ਰੋਲ ਅਦਾ ਕਰਦੀ ਸੀ, ਉਹ ਫੈਸਲੇ ਹੁਣ ਇਹ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਉੱਤੇ ਖਤਰਾ ਬਣਿਆ ਹੋਇਆ ਕਿ ਹੁਣ ਇੱਕ ਗਵਰਨਿੰਗ ਬੋਡੀ ਲਗਾ ਦਿੱਤੀ ਗਈ ਹੈ ਸੈਨੇਟ ਦੀ ਜਗ੍ਹਾ। ਸਰ, ਪਲੀਜ਼ ਤੁਸੀਂ ਦੱਸੋ ਜੀ, ਜਿਹੜਾ ਇਹ ਕਿਹਾ ਜਾ ਰਿਹਾ ਹੈ, ਕਿਉਂਕਿ ਤੁਸੀਂ ਤਾਂ ਖੁਦ Senator ਰਹੇ ਹੋ ਜੀ, ਜਿਹੜਾ ਹੁਣ ਕਿਹਾ ਜਾ ਰਿਹਾ ਕਿ ਖਤਰਾ ਬਣਿਆ ਹੋਇਆ ਹੈ, ਪੰਜਾਬ ਨੂੰ ਲੈ ਕੇ ਵੀ ਬਣਿਆ ਹੋਇਆ ਹੈ ਕਿ ਪੰਜਾਬ ਦਾ ਇੱਕ ਆਖਰੀ ਜਿਹੜੀ ਇੱਕ ਨਿਸ਼ਾਨੀ ਸੀ Panjab university Chandigarh ਦੇ ਵਿੱਚ, ਉਹਦੇ ਉੱਤੇ ਖਤਰਾ ਬਣ ਚੁੱਕਿਆ ਹੈ। ਸਰ, ਇਹ ਥੋੜ੍ਹਾ ਸਾਨੂੰ ਸਮਝਾਓ ਕਿ Senator ਜਿਹੜੇ ਹੁੰਦੇ ਸੀ ਜਾਂ ਥੋੜ੍ਹੀ ਸੈਨੇਟ ਸੀ, ਇਹ ਕੀ ਕੰਮ ਕਰਦੀ ਸੀ?
ਦੇਖੋ, ਜਿਹੜੀ Panjab university ਸੈਨੇਟ ਸੀ, ਇਹ ਅਗਰ ਅਸੀਂ ਇਤਿਹਾਸ ਦੇਖੀਏ ਤੇ ਅਠਾਰਾਂ ਸੌ ਬਿਆਸੀ ਜੋ ਲਾਹੌਰ 'ਚ ਯੂਨੀਵਰਸਿਟੀ ਬਣੀ ਸੀ, ਉਸ ਤੋਂ ਬਾਅਦ ਆ ਕੇ ਲਗਾਤਾਰ ਇਸ ਸੈਨੇਟ ਸਿੰਡੀਕੇਟ ਨੇ ਹੀ ਯੂਨੀਵਰਸਿਟੀ ਨੂੰ ਹਮੇਸ਼ਾ ਕੰਟਰੋਲ ਕੀਤਾ ਹੈ। ਜਿੰਨੇ ਵੀ ਸਟੂਡੈਂਟਸ, ਕਾਲਜਿਸ ਦੇ ਜੋ ਵੀ ਇਸ਼ੂਜ਼ ਸੀ, ਉਹਦੀ ਸੁਪਰੀਮ ਬਾਡੀ ਸੈਨੇਟ ਸੀ, ਜਿਹੜੀ ਕਿ ਹਮੇਸ਼ਾ ਫੈਸਲੇ ਲੈਂਦੀ ਸੀ।
ਉਹ ਅਠਾਰਾਂ ਸੌ ਬਿਆਸੀ ਤੋਂ ਹੀ?
ਹਾਂ, ਅਠਾਰਾਂ ਸੌ ਬਿਆਸੀ ਤੋਂ ਬਾਅਦ ਜਦੋਂ ਦੇਸ਼ ਆਜ਼ਾਦ ਹੋ ਗਿਆ ਤੇ ਸਾਡੀ Panjab university ਇੱਥੇ ਆ ਗਈ ਔਰ ਉਸ ਯੂਨੀਵਰਸਿਟੀ ਦੇ ਵਿੱਚ ਉਹੀ ਸਾਰਾ ਸਟਰਕਚਰ ਸੀ, ਉਹੀ ਐਕਟ ਸੀ ਜਿਹੜਾ ਅਠਾਰਾਂ ਸੌ ਬਿਆਸੀ ਦਾ ਸੀ।
ਜੀ।
ਉਹਦੀ ਥੋੜ੍ਹੀ ਬਹੁਤ ਚੇਂਜ ਸੀ, ਪਰ ਅਦਰਵਾਈਜ਼ ਉਹਦਾ ਡੈਮੋਕ੍ਰੇਟਿਕ ਕੰਟੈਕਟ ਜਿਹੜਾ ਨਾ, ਉਹ ਰੱਖਾ ਹਮੇਸ਼ਾ ਰਿਹਾ ਔਰ ਉਹ ਹਮੇਸ਼ਾ ਇਲੈਕਟਡ ਬਾਡੀ ਸੀ, ਡੈਮੋਕ੍ਰੇਟਿਕ ਬਾਡੀ ਸੀ ਔਰ ਇਹਦੇ 'ਚ ਗ੍ਰੈਜੂਏਟਸ ਰਾਹੀਂ, ਟੀਚਰਸ ਰਾਹੀਂ, ਪ੍ਰਿੰਸੀਪਲਸ ਰਾਹੀਂ, ਪ੍ਰਿੰਸੀਪਲ ਯੂਨੀਵਰਸਿਟੀ ਦੇ ਪ੍ਰੋਫੈਸਰਾਂ ਰਾਹੀਂ, ਸਾਰੇ ਹੀ ਇਲੈਕਟਡ ਮੈਂਬਰ ਹੁੰਦੇ ਸੀ।
ਜੀ। ਜੀ।
ਹਾਂ, ਤੀਹ ਪੈਂਤੀ ਮੈਂਬਰ ਸਨ ਜਿਹੜੇ ਕਿ ਚਾਂਸਲਰ ਨੋਮੀਨੇਟ ਕਰਦਾ ਸੀ, ਜਿਹੜੇ ਕਿ ਲੋਕ ਅੱਛੇ ਕੋਈ ਇੰਟੈਲੈਕਚੁਅਲ ਹੈਗੇ ਨੇ, ਕੋਈ ਵੀ ਲੋਕ ਇਹ ਕਰਦੇ ਸੀ।
ਜੀ।
ਸੋ ਇੱਕ ਬਾਡੀ ਇਹੋ ਜਿਹੀ ਜਿੱਥੇ ਕਿ ਬੜੀ ਅੱਛੀ ਢੰਗ ਨਾਲ ਡਿਸਕਸ਼ਨ ਹੋ ਕੇ, ਚੰਗੀ ਅਕੈਡਮਿਕ ਡਿਸਕਸ਼ਨ ਹੋਣ ਦੇ ਬਾਅਦ ਫੈਸਲੇ ਹੁੰਦੇ ਸੀ।
ਜਿਵੇਂ ਅਸੀਂ ਆਮ ਤੌਰ ਦੇ ਉੱਤੇ ਗੱਲ ਕਰੀਏ ਕਿ ਸਾਡੀ ਜਿਹੜੀ ਦੇਸ਼ ਦੀ ਪਾਰਲੀਮੈਂਟ ਹੈ, ਉਹਦੇ ਵਿੱਚ ਵੀ ਕੁਝ ਮੈਂਬਰ ਨੋਮੀਨੇਟ ਹੁੰਦੇ ਆ, ਬਾਕੀ ਚੁਣੇ ਜਾਂਦੇ ਆ।
ਯੈਸ, ਉਸੇ ਤਰ੍ਹਾਂ ਇਹ ਯੂਨੀਵਰਸਿਟੀ ਦੀ ਬਾਡੀ ਜਿਹੜੀ ਸੀ, ਇਹ ਹਮੇਸ਼ਾ ਇੱਕ ਡੈਮੋਕ੍ਰੈਟਿਕ ਢੰਗ ਨਾਲ ਚੱਲਦੀ ਸੀ ਔਰ ਉਹਦੇ ਨਾਲ ਸਟੂਡੈਂਟਸ ਦੇ ਇਸ਼ੂਜ਼ ਹੈ, ਕਾਲਜ ਦੇ ਇਸ਼ੂਜ਼ ਹੈ, ਉਹ ਪੂਰੀ ਤਰ੍ਹਾਂ ਡਿਬੇਟ ਕਰਕੇ ਕਲੈਕਟਿਵ ਵਿਜ਼ਡਮ ਨਾਲ ਫੈਸਲੇ ਲਏ ਜਾਂਦੇ ਸਨ ਔਰ ਜਿਹੜਾ ਕਿ ਬੜੀ ਸਮੂਥ ਚੱਲਦਾ ਸੀ ਔਰ ਹਰ ਬੰਦਾ ਇਹਨੂੰ ਐਡਮਾਇਰ ਕਰਦਾ ਸੀ।
ਜੀ।
ਹਿੰਦੁਸਤਾਨ 'ਚ ਇੱਕੋ ਇੱਕ ਯੂਨੀਵਰਸਿਟੀ ਸੀ ਜਿਹੜੀ ਆਜ਼ਾਦੀ ਦੇ ਬਾਅਦ ਡੈਮੋਕ੍ਰੈਟਿਕ ਸੀ, ਬਾਕੀਆਂ 'ਚ ਨੋਮੀਨੇਸ਼ਨਾਂ ਸੀ। ਅਸੀਂ ਸਮਝਦੇ ਕਿ ਅੱਜ ਉਹ ਵੀ ਡਿਮੋਲਿਸ਼ ਕਰ ਦਿੱਤੀ ਗਈ ਹੈ। ਇਸ ਤੋਂ ਵੱਡਾ ਕੋਈ ਹਾਦਸਾ ਅਕੈਡਮਿਕ ਕੋਈ ਹੋ ਨਹੀਂ ਸਕਦਾ। ਹਾਦਸਾ ਹੋਇਆ ਸਮਝੋ ਕਿ ਜਿਹਦੇ 'ਚ ਯੂਨੀਵਰਸਿਟੀ ਨੂੰ ਮੁੜ ਕੇ ਹੁਣ ਨੋਮੀਨੇਟ ਕਰਤਾ, ਸਾਰਾ ਸਟਰਕਚਰ ਉਹਦਾ ਖਤਮ ਕਰ ਦਿੱਤਾ। ਹੁਣ ਤਾਂ ਬਿਲਕੁਲ ਨਾਂ ਦੀ Panjab university ਹੈ, ਕੰਟਰੋਲ ਸਾਰਾ ਸੈਂਟਰ ਦਾ ਹੈ। ਮਤਲਬ ਤੁਸੀਂ ਕਹਿ ਸਕਦੇ ਹੋ Punjab University in form, unitary in spirit, central in spirit. ਅਹਲੇ central government the control ਹੈ, ਵਾਈਸ ਚਾਂਸਲਰ ਦਾ ਕੰਟਰੋਲ ਹੈ, ਵਾਈਸ ਚਾਂਸਲਰ ਉੱਪਰ ਚਾਂਸਲਰ ਦਾ ਕੰਟਰੋਲ ਹੈ, ਟੋਟਲ ਸੈਂਟਰਲ ਦਾ, ਇਸ ਸੈਂਟਰ ਦਾ ਕੰਟਰੋਲ ਹੈ। ਪੰਜਾਬ ਦੀ ਗਵਰਨਮੈਂਟ ਦਾ ਕੋਈ ਕੰਟਰੋਲ ਨਹੀਂ ਹੈ, ਜਾਂ ਫਿਰ ਕੁਝ ਇਲੈਕਟਿਡ ਲੋਕਾਂ ਦਾ ਕੋਈ ਕੰਟਰੋਲ ਨਹੀਂ ਹੈ, ਸੋ ਕਿ ਨਵਾਂ ਸਟਰਕਚਰ ਸਾਹਮਣੇ ਆਇਆ ਜਿਹਦੇ ਨਾਲ ਸਾਰੇ ਪਾਸੇ ਉਦਾਸੀ ਹੈ। ਜਿਨ੍ਹਾਂ ਨੇ ਸੈ- ਦੇਖੋ, ਮੈਂ ਛੇ ਟਰਮਾਂ ਸੈਨੇਟ ਦਾ ਮੈਂਬਰ ਰਿਹਾ, ਚੌਵੀ ਸਾਲ ਰਿਹਾ ਮੈਂ ਸੈਨੇਟ ਸੈਨੇਟ ਉੱਨੀ ਸੌ ਬਾਨਵੇਂ ਤੋਂ ਲੈ ਕੇ ਦੋ ਹਜ਼ਾਰ ਤੱਕ ਰਿਹਾ, ਛੇ ਟਰਮਾਂ ਚੌਵੀ ਸਾਲ ਤੱਕ ਰਿਹਾ ਔਰ ਸਿੰਡੀਕੇਟ 'ਚ ਅੱਠ ਵਾਰੀ ਰਿਹਾ।
ਅੱਛਾ ਜੀ। ਠੀਕ ਹੈ, ਚਾਰ ਸਾਲ ਦੀ ਟਰਮ ਹੁੰਦੀ ਹੈ, ਬਿਲਕੁਲ। ਤੇ ਸਰ, ਤੁਸੀਂ ਤਾਂ ਫਿਰ ਇਹ ਬੜੇ ਕਲੋਜ਼ ਤੋਂ ਸਾਰਾ ਕੁਝ ਵੇਖਿਆ, ਤੁਸੀਂ ਤਾਂ ਖੁਦ ਕਰਦੇ ਰਹੇ ਹੋ।
ਮੈਂ ਤਾਂ ਉਹੀ ਕਹਿਣਾ ਕਿ ਬਾਨਵੇਂ ਤੋਂ ਲੈ ਕੇ ਮੈਂ ਛੇ ਟਰਮਾਂ, ਚੌਵੀ ਸਾਲ ਔਰ ਅੱਠ ਵਾਰ ਅੱਠ ਵਾਰੀ ਮੈਂ ਸਿੰਡੀਕੇਟ 'ਚ ਰਿਹਾ।
ਜੀ
ਸੋ ਇਹ ਯੂਨੀਵਰਸਿਟੀ ਜਿਹੜੀ ਹੈ, ਉਹ ਸਾਡੇ ਲਈ ਮਦਰ ਯੂਨੀਵਰਸਿਟੀ ਹੈ ਔਰ ਅਸੀਂ ਇੱਥੇ ਮੈਂ ਕਾਲਜ 'ਚ ਇੱਥੋਂ ਰਿਟਾਇਰ ਵੀ ਹੋਇਆ ਐਜ਼ ਅ ਪ੍ਰੋਫੈਸਰ, ਇੱਥੋਂ ਹੀ, ਐਸੇ ਯੂਨੀਵਰਸਿਟੀ 'ਚ ਮੈਂ ਪੜ੍ਹਾਉਂਦਾ ਵੀ ਸੀ ਇੱਥੇ ਪੋਲੀਟੀਕਲ ਸਾਇੰਸ, ਬਾਅਦ 'ਚ ਰਿਟਾਇਰ ਵੀ ਹੋਇਆ।
ਜੀ। ਜੀ ਜੀ ਜੀ।
ਸੋ ਇੱਥੇ ਅਸੀਂ ਬਹੁਤ ਅੱਛਾ ਦੇਖਿਆ ਕਿ ਸਟੂਡੈਂਟਸ ਦੇ ਹਿੱਤਾਂ ਦੀ ਗੱਲਾਂ ਹਮੇਸ਼ਾ ਹੁੰਦੀਆਂ ਸੀ।
ਸਰ, ਮੈਨੂੰ ਤੁਸੀਂ ਦਿਖ ਰਹੇ ਹੋ, ਲੇਕਿਨ ਇਹ ਗੱਲ ਅਕਸਰ ਮੈਂ ਹੁਣ ਸਟੂਡੈਂਟਸ ਤੋਂ ਸੁਣਦਾ, ਇਹ ਕਿਹਾ ਜਾਂਦਾ ਕਿ ਇੱਥੇ ਜਿਹੜੇ ਪ੍ਰੋਫੈਸਰ ਵੀ ਲਗਾਏ ਜਾਂਦੇ ਆ, ਹੁਣ ਇਹ ਸਟੂਡੈਂਟ ਮੈਨੂੰ ਕਹਿੰਦੇ ਆ ਕਿ ਉਹ ਵੀ ਇਹ ਇਹ ਦੋਸ਼ ਹੁੰਦਾ ਕਿ ਉਹ ਆਰ ਐਸ ਐਸ ਦੇ ਨਾਲ ਜਾਂ ਸੰਘੀ ਉਹਦੇ ਨਾਲ ਜੁੜੇ ਹੋਏ ਹੁੰਦੇ ਆ, ਉਹੀ ਪ੍ਰੋਫੈਸਰ ਲੱਗਦੇ ਆ ਜਾਂ ਉਹਨਾਂ ਦੇ ਸਿਫਾਰਿਸ਼ ਦੇ ਰਾਹੀਂ ਲੱਗਦੇ ਆ। ਅਤੇ ਇਹ ਵੀ ਕਿਹਾ ਜਾਂਦਾ ਹੁਣ ਜਿਵੇਂ ਹੁਣ ਅਸੀਂ ਸਰ ਅਭਿਸ਼ੇਕ ਡਾਗਰ ਨੂੰ ਦੇਖ ਰਹੇ ਹਾਂ, ਪਿਛਲੇ ਛੇ ਦਿਨ ਤੋਂ ਇਹ ਮਰਨ ਵਰਤ ਦੇ ਉੱਤੇ ਬੈਠੇ ਆ। ਤੁਸੀਂ ਮੈਨੂੰ ਦੇਖੋ ਦੱਸੋ ਕਿ ਜੇ ਸੈਨੇਟ ਇਹ ਹੁੰਦੀ, ਇਸ ਵਕਤ ਮੌਜੂਦ ਹੁੰਦੀ, ਕੀ ਅਭਿਸ਼ੇਕ ਨੂੰ ਇੰਨੀ ਨੌਬਤ ਆਂਦੀ ਕਿ ਛੇ ਦਿਨ ਤੇ ਮਰਨ ਵਰਤ ਦੇ ਉੱਤੇ ਬੈਠਣਾ ਪੈਂਦਾ?
ਬਿਲਕੁਲ ਹੋ ਹੀ ਨਹੀਂ ਸਕਦਾ। ਜਿਸ ਤਰ੍ਹਾਂ ਹੁਣੇ ਇਹਨੇ ਆਪਣੇ ਬਿੱਲਾ ਬਿੱਲਾ ਨੇ ਕਿਹਾ, ਅਗਰ ਸੈਨੇਟ ਹੁੰਦੀ ਇਹੋ ਜਿਹਾ ਫਜ਼ੂਲ ਫੈਸਲਾ ਆ ਹੀ ਨਹੀਂ ਸੀ ਸਕਦਾ। ਚੌਵੀ ਸਾਲ ਅਗਰ ਮੈਂ ਸੈਨੇਟ 'ਚ ਰਿਹਾ ਤੇ ਮੈਂ ਕਹਿ ਸਕਦਾ ਇਹੋ ਜਿਹੀ ਚੀਜ਼ਾਂ ਅਸੀਂ ਚੱਲਣ ਨਹੀਂ ਦੇਣੀਆਂ। ਕੀ ਕਰਦੇ ਪਏ ਗੱਲਾਂ ਗੱਲਾਂ ਅਸੀਂ ਫੀਸ ਨਹੀਂ ਸੀ ਵਧਣ ਦਿੰਦੇ, ਅਸੀਂ ਫੀਸ ਨਹੀਂ ਵਧਣ ਦਿੰਦੇ ਹੁੰਦੇ ਸੀ। ਔਰ ਮੈਂ ਇੱਕ ਹੋਰ ਗੱਲ ਕਹਿਣਾ, ਤੁਹਾਡੀ ਗੁਰੂ ਨਾਨਕ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ ਦਾ ਫੀਸ ਸਟਰਕਚਰ ਕੱਢ ਕੇ ਦੇਖ ਲਓ, ਪੰਜਾਬ ਸਟੇਟ ਕੱਢ ਕੇ ਦੇਖ ਲਓ, ਪੰਜਾਬ ਸਟੇਟ ਹਮੇਸ਼ਾ ਲੋਅਰ ਸਾਈਡ ਤੇ ਸੀ। ਉਹਦਾ ਕਾਰਨ ਕੀ ਸੀ?
ਸਰ ਮੈਂ
ਜਦੋਂ ਰੇਜ਼ ਕਰਦੇ ਸੀ, ਅਸੀਂ ਕਹਿੰਦੇ ਨਹੀਂ ਵੀ ਨਹੀਂ, ਅਸੀਂ ਨਹੀਂ ਵਧਣ ਦੇਣੀ।
ਸਰ ਮੈਨੂੰ ਨਾ ਹੁਣੇ ਸਟੂਡੈਂਟ ਦੱਸ ਰਹੇ ਸੀ, ਕਹਿੰਦੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਨਾ ਇੱਕਦਮ ਫੀਸ ਹਾਈਕ ਹੋ ਗਈ ਸੀ, ਲੇਕਿਨ ਜਦੋਂ ਇਹ ਮਾਮਲਾ ਕਹਿੰਦੇ ਸੈਨੇਟ ਵਿੱਚ ਪਹੁੰਚਿਆ ਤੇ ਸੈਨੇਟ ਨੇ ਉਹ ਵਾਪਸ ਕਰਵਾਈ ਸਾਰੀ ਦੀ ਸਾਰੀ।
ਮੈਂ ਤਾਂ ਕਹਿੰਦਾ ਹਮੇਸ਼ਾ ਹੀ ਹੁੰਦੇ ਰਹੇ।
ਵਾਈਸ ਚਾਂਸਲਰ ਲਿਆਂਦੇ ਸੀ, ਅਸੀਂ ਕਹਿੰਦੇ ਤੁਸੀਂ ਹੋਰ ਸੋਰਸਸ ਲੈ ਲਓ, ਬੱਚਿਆਂ ਦੇ ਭਾਰ ਨਹੀਂ ਪਾਉਣਾ। ਇਸ ਕਰਕੇ ਇੱਥੇ ਕੀ ਸੀ ਕਿ ਬੱਚਿਆਂ ਦਾ ਡੈਮੋਕ੍ਰੈਟਿਕ ਰਾਈਟਸ ਵੀ ਤੇ ਬੱਚਿਆਂ ਦੇ ਇਕਨੋਮਿਕ ਹਿੱਤ ਵੀ ਇਹ ਸਿੰਡੀਕੇਟ ਸੈਨੇਟ ਪ੍ਰੋਟੈਕਟ ਕਰਦੀ ਸੀ।
ਸਰ, ਤੁਸੀਂ ਚੌਵੀ ਸਾਲ ਐਜ਼ ਅ Senator ਇਸ ਯੂਨੀਵਰਸਿਟੀ ਦੇ ਵਿੱਚ ਗੁਜ਼ਾਰੇ ਆ ਤੇ ਕਿੰਨਾ ਸਮਾਂ ਤੁਸੀਂ ਬੱਚਿਆਂ ਨੂੰ ਪੜ੍ਹਾਇਆ ਵੀ ਹੈਗਾ। ਤੁਸੀਂ ਆਪਣੀ ਉਹਦੇ ਵਿੱਚ ਵੇਖਿਆ ਕਦੇ ਕਿ ਇਸ ਤਰੀਕੇ ਦਾ ਮਾਮਲਾ ਆਇਆ ਹੋਵੇ ਕਿ ਬੱਚਿਆਂ ਨੂੰ, ਕਿਉਂਕਿ ਮੈਨੂੰ ਹੁਣੇ ਅਭਿਸ਼ੇਕ ਦੇ ਨਾਲ ਮੈਂ ਇੰਟਰਵਿਊ ਕੀਤਾ, ਮੈਨੂੰ ਦੱਸ ਰਹੇ ਕਿ ਮੈਂ ਪਿਛਲੇ ਛੇ ਦਿਨਾਂ ਤੋਂ ਮਰਨ ਵਰਤ ਦੇ ਉੱਤੇ ਬੈਠੇ ਆ, ਤੇ ਕੱਲ੍ਹ ਕੋਈ ਪੱਤਰਕਾਰ ਨੇ ਗੱਲ ਕੀਤੀ ਹੋਣੀ ਜਿਹੜੇ ਇੱਥੋਂ ਦੇ ਵਾਈਸ ਚਾਂਸਲਰ ਮੈਡਮ ਨੇ ਉਹਨਾਂ ਦੇ ਨਾਲ, ਤੇ ਉਹਨਾਂ ਨੂੰ ਜਦੋਂ ਉਸ ਪੱਤਰਕਾਰ ਨੇ ਪੁੱਛਿਆ ਕਿ ਅਭਿਸ਼ੇਕ ਡਾਗਰ ਪਿਛਲੇ, ਕਿਉਂਕਿ ਕੱਲ੍ਹ ਤਾਂ ਪੰਜ ਦਿਨ ਹੋਏ ਸੀ ਨਾ, ਕਹਿੰਦੇ ਪਿਛਲੇ ਪੰਜ ਦਿਨਾਂ ਤੋਂ ਮਰਨ ਵਰਤ ਦੇ ਉੱਤੇ ਬੈਠਾ ਤੁਹਾਡਾ ਇੱਥੇ ਅਭਿਸ਼ੇਕ ਡਾਗਰ, ਜਿਹੜਾ ਜਨਰਲ ਸੈਕਟਰੀ ਹੈ ਔਰ ਇਲੈਕਟਿਡ ਹੋ ਕੇ ਬਣਿਆ ਉਹ ਵੋਟਾਂ ਪਾ ਕੇ, ਤੇ ਉਹ ਕਹਿੰਦੇ ਮੈਡਮ ਵਾਈਸ ਚਾਂਸਲਰ ਕਹਿੰਦੇ ਕਿ ਮੈਨੂੰ ਤਾਂ ਪਤਾ ਹੀ ਨਹੀਂ ਇਸ ਗੱਲ ਦਾ। ਤਾਂ ਤੁਹਾਨੂੰ ਲੱਗਦਾ ਵੀ ਇਹ ਚੀਜ਼ਾਂ ਜਿੱਦਾਂ ਹੋ ਰਹੀਆਂ ਨੇ?
ਇਹਦਾ ਜਵਾਬ ਤੇ ਉਹੀ ਦੇ ਸਕਦੇ ਵੀ ਉਹਨਾਂ ਦੇ ਗੇਟ ਤੇ ਬੈਠੇ ਹੈ ਤੇ ਪਤਾ ਹੀ ਨਹੀਂ ਲੱਗਦਾ। ਉਹ ਗੇਟ ਤੇ ਬੈਠੇ, ਉਹਨਾਂ ਦੇ ਆਫਿਸ ਤੋਂ ਬਾਹਰ ਬੈਠਾ ਹੈ ਤੇ ਉਹਨੂੰ ਮੈਨੂੰ ਪਤਾ ਹੀ ਨਹੀਂ ਕਿਸ ਤਰ੍ਹਾਂ ਹੋ ਸਕਦਾ, ਇਹਦਾ ਕੋਈ ਇਸ਼ੂ ਹੀ ਨਹੀਂ ਲੱਗਦਾ। ਮੈਂ ਫਿਰ ਇਹ ਕਹਿ ਰਿਹਾ।
ਸਰ, ਚੌਵੀ ਸਾਲ ਦੇ ਤੁਹਾਡੇ ਐਕਸਪੀਰੀਅੰਸ ਦੇ ਵਿੱਚ ਜਾਂ ਜਿ- ਜਿੱਦਾਂ ਵੀ ਤੁਸੀਂ ਚਿਰ ਪੜ੍ਹਾਇਆ, ਕਦੇ ਕਦੇ ਹੋਇਆ ਇਦਾਂ?
ਦੇਖੋ, ਚੌਵੀ ਸਾਲ ਨਹੀਂ ਨਹੀਂ, ਚੌਵੀ ਸਾਲ ਦੇ ਵਿੱਚ ਬੜੀਆਂ ਐਜੀਟੇਸ਼ਨਾਂ ਹੋਈਆਂ, ਅਸੀਂ ਵੀ ਇੱਥੇ ਆ ਕੇ ਬਹਿੰਦੇ ਰਹੇ, ਸਭ ਕੁਝ ਹੁੰਦਾ ਰਿਹਾ, ਪਰ ਚੀਜ਼ਾਂ ਸਲਾ- ਸਾਲ ਹੋ ਜਾਂਦੀਆਂ ਸੀ ਔਰ ਉਹ 'ਚ ਡੈਡਲਾਕ ਨਹੀਂ ਸੀ ਹੁੰਦੇ, ਹੁੰਦੇ ਸੀ, ਮੰਗਾਂ ਹੁੰਦੀਆਂ ਕਈ ਤਰ੍ਹਾਂ ਦੀਆਂ, ਪਰ ਇਹ ਨਹੀਂ ਸੀ। ਅੱਜ ਜਿਹੜੀ ਅੱਜ ਦੀ ਹਾਲਤ ਹੈ ਨਾ, ਇਹ ਦੋ ਗੱਲਾਂ ਸਾਫ਼ ਹੈ ਕਿ ਜਿਹੜੀਆਂ ਸਟੂਡੈਂਟਸ ਦਾ ਡੈਮੋਕ੍ਰੇਟਿਕ ਰਾਈਟਸ ਹੈ, ਉਹ ਇਸ ਵੇਲੇ ਜਿਹੜੇ ਸਨੈਚ ਕੀਤੇ ਜਾ ਰਹੇ ਨੇ, ਉਹ ਬੜੀ ਹੀ ਜ਼ਿਆਦਾ ਇੱਕ ਟ੍ਰੈਜਡੀ ਹੈ। ਔਰ ਉਹਦੇ ਨਾਲ ਹੁਣ ਕੀ ਹੋਣਾ ਹੈ ਕਿ ਜਦੋਂ ਸਿੰਡੀਕੇਟ ਹੀ ਨਹੀਂ ਹੈ, ਸੈਨੇਟ ਹੀ ਨਹੀਂ, ਸਭ ਕੁਝ ਨੋਮੀਨੇਟਡ ਹੈ, ਜੋ ਵੀ ਲਿਆਉਣਗੇ ਫੀਸ ਸਟਰਕਚਰ, ਕੋਈ ਵੀ ਫੀ ਔਰ ਜਿਹੜੇ ਅਲਾਉਂਸਸ ਲਗਾਣੇ ਕੋਈ ਵੀ ਹੈ, ਕਿਸੇ ਨੇ ਚੈੱਕ ਨਹੀਂ ਕਰਨਾ, ਜੋ ਲਾਤਾ ਉਹੀ ਇੰਪਲੀਮੈਂਟ ਹੋਣਗੇ, ਕੋਈ ਰੈਜ਼ਿਸਟੈਂਸ ਹੀ ਨਹੀਂ।
ਔਰ ਜਿਹੜੀ ਸਰ ਐਫੀਡੇਵਿਟ ਦੀ ਗੱਲ ਹੋ ਰਹੀ ਹੈ, ਇਹ ਕਿਹਾ ਜਾ ਰਿਹਾ ਕਿ ਜੇ ਤੁਸੀਂ ਪ੍ਰੋਟੈਸਟ ਕਰਨਾ ਪਹਿਲਾਂ ਤੁਸੀਂ ਪਰਮਿਸ਼ਨ ਲਓ, ਤੇ ਇਹ ਤਾਂ ਫਿਰ ਬੜਾ ਵਿਰੋਧਾਭਾਸ ਵਾਲੀ ਗੱਲ ਹੋ ਗਈ ਵੀ ਜਿਹਦੇ ਖਿਲਾਫ ਪ੍ਰੋਟੈਸਟ ਕਰਨਾ ਹੈ ਪਹਿਲਾਂ ਉਹਦੇ ਕੋਲ ਹੀ ਜਾਓ ਪਰਮਿਸ਼ਨ ਲੈਣ।
ਇਹ ਗੱਲ ਬਿਲਕੁਲ ਹੀ ਕਿਤੇ ਵੀ ਡਾਈਜੈਸਟ ਨਹੀਂ ਹੁੰਦੀ ਕਿ ਤੁਸੀਂ ਇਹ ਯੂਨੀਵਰਸਿਟੀ ਨੂੰ ਕਿਸ ਢੰਗ ਦੇ ਨਾਲ ਤੁਸੀਂ ਚਲਾਉਣਾ ਚਾਹੁੰਦੇ ਹੋ। ਇਹ ਇਸ ਤਰ੍ਹਾਂ ਦੀ ਤੁਸੀਂ ਰਿਸਟ੍ਰਿਕਸ਼ਨਾਂ ਲਗਾ ਕੇ, ਚੈੱਕ ਲਗਾ ਕੇ ਕਿਸ ਤਰ੍ਹਾਂ ਬੱਚਾ ਇੱਥੋਂ ਡਿਵੈਲਪ ਕਰੇਗਾ, ਕਿਵੇਂ ਉਹਦੀ ਸਾਰੀ freedom of freedom of speech and expression, ਜਾਂ ਬੱਚੇ ਇੱਥੋਂ ਹੀ ਦੁਨੀਆ ਦੇ ਹਿੰਦੁਸਤਾਨ ਦੇ ਬਾਅਦ ਚ ਬਾਹਰ ਜਾ ਕੇ ਲੀਡਰ ਬਣਨੇ, ਇੱਥੋਂ ਹੀ ਸਾਇੰਟਿਸਟ ਬਣਨੇ, ਇੱਥੋਂ ਹੀ Professor ਬਣਨੇ ਹੈ, ਤੇ ਇੱਕ ਖੁੱਲ੍ਹੀ ਡੁੱਲੀ ਹਵਾ ਚਾਹੀਦੀ ਹੈ।
ਨਾਲੇ ਸਰ, ਕੌਣ ਕੌਣ ਸੈਨੇਟ ਦੇ ਵਿੱਚੋਂ ਲੀਡਰ ਬਣਿਆ, ਪਲੀਜ਼ ਦੱਸੋ ਜੀ ਤੁਸੀਂ। ਐਡਾ ਤੁਹਾਡਾ ਤਜਰਬਾ,
ਸਰ ਸਰ ਮੈਂ ਤਾਂ ਬਾਈ ਜੀ ਕੁਐਸਚਨ ਕਰ ਰਿਹਾ, ਕਹਿੰਦੇ ਕੌਣ ਕੌਣ ਸੈਨੇਟ ਦੇ ਵਿੱਚੋਂ ਨਿਕਲ ਕੇ ਲੀਡਰ ਬਣਿਆ। ਸਰ ਮੈਂ ਨਾ ਜੀ ਜੀ ਸਰ ਮੈਂ ਨਾ ਵੈਸੇ ਇੱਕ ਗੱਲ ਹੋਰ ਜੋੜਦਾ ਇਹਦੇ ਨਾਲ ਹੀ, ਮੈਂ ਵਾਈਸ ਚਾਂਸਲਰ ਜਿਹੜੇ ਹੁਣ, ਸੌਰੀ, ਆਪਣਾ ਜਿਹੜੇ ਵਾਈਸ ਪ੍ਰੈਜ਼ੀਡੈਂਟ ਬਣੇ ਨੇ, ਕਿਉਂਕਿ ਉਹੀ ਚਾਂਸਲਰ ਹੁੰਦੇ ਆ Panjab university ਦੇ,
ਲੰਬਾ ਸਮਾਂ ਦੇਖਿਆ, ਉਹ ਦੱਸਣਗੇ।
ਯੈਸ,
ਮੈਂ ਉਹਨਾਂ ਦੀ ਹਿਸਟਰੀ ਕੱਢਣ ਲੱਗਿਆ ਤੇ ਉਹਦੇ ਵਿੱਚ ਆ ਰਿਹਾ ਸੀਗਾ ਉਹ ਖੁਦ ਸਟੂਡੈਂਟ ਪੋਲੀਟਿਕਸ ਦੇ ਵਿੱਚੋਂ ਨਿਕਲੇ ਆ।
ਹੂੰ ਬਿਲਕੁਲ ਠੀਕ ਹੈ। ਮੈਂ ਤਾਂ ਉਹੀ ਕਹਿ ਰਿਹਾ ਵੀ ਸਟੂਡੈਂਟ ਜਿਹੜੀ ਕਲਾਸਰੂਮ ਹੈ ਜਾਂ ਕੈਂਪਸ ਹੈ, ਇਹਦੇ ਚੋਂ ਹੀ ਜਿਹੜੇ ਸਾਡੇ ਫਰੀਡਮ ਫਾਈਟਰ ਫਾਈਟਰ ਬਣੇ ਨੇ, ਜਿਹੜੇ ਦੁਨੀਆ ਦੇ ਹਿੰਦੁ ਬਾਹਰ ਪੜ੍ਹਨ ਗਏ, ਬੜੇ ਵੱਡੇ ਘਰਾਂ ਦੇ ਬੱਚੇ ਪੜ੍ਹਨ ਗਏ, ਉਹੀ ਅਫੋਰਡ ਕਰ ਸਕਦੇ ਸੀ, ਆ ਕੇ ਉਹਨਾਂ ਨੇ ਫਰੀਡਮ ਸਟਰਗਲ 'ਚ ਪੈ ਗਏ। ਕਿਉਂਕਿ ਜਿਹੜੀ ਆਈਡੀਅਲਿਜ਼ਮ ਹੁੰਦਾ, ਜਿਹੜਾ ਕੋਈ ਇਸ਼ੂਜ਼ ਹੁੰਦੇ ਨੇ, ਉਹ ਇਸ ਉਮਰ 'ਚ ਹੁੰਦੇ ਆ, ਕਲੀਨ ਸਲੇਟ ਹੁੰਦੀ ਹੈ, ਕੋਈ ਵੈਸਟਡ ਇੰਟਰਸਟ ਨਹੀਂ ਹੁੰਦੇ।
ਉਸ ਵੇਲੇ ਹੁੰਦਾ ਯਾਰ ਮੈਂ ਇਹ ਕਰਨਾ, ਮੈਂ ਉਹ ਕਰਨਾ, ਇੱਕ ਵਾਰੀ ਜ਼ਿੰਦਗੀ 'ਚ ਕੁਛ ਕਰਕੇ ਦਿਖਾਵਾਂਗੇ। ਉਹ ਡ੍ਰੀਮਸ ਹੁੰਦੇ ਆ। ਬਾਅਦ 'ਚ ਜਾ ਕੇ ਬੰਦਾ ਸਿਸਟਮ 'ਚ ਕਈ ਗੜਬੜ ਹੋ ਜਾਂਦਾ, ਉਹ ਸਾਡੇ ਸਾਹਮਣੇ ਹੀ ਹੈ। ਪਰ ਇਸ ਉਮਰ 'ਚ ਜਦੋਂ ਕਿ ਕੋਈ ਇਹੋ ਜਿਹਾ ਨਾ ਜਾਤ ਪਾਤ ਦਾ ਖਿਆਲ ਹੁੰਦਾ, ਨਾ ਧਰਮਾਂ ਦਾ ਖਿਆਲ ਹੁੰਦਾ, ਬੰਦਾ ਕਹਿੰਦਾ ਨਹੀਂ, ਇਸ਼ੂ 'ਤੇ ਗੱਲ ਕਰੋ, ਆਈਡੀਓਲੋਜੀ ਦੀ ਗੱਲ ਕਰੋ।
ਜੀ।
ਸੋ ਇਸ ਕਰਕੇ ਅਗਰ ਇੱਥੇ ਹੀ ਉਹਨਾਂ ਨੂੰ ਇੰਨਾ ਕੁ ਘੁਟਨ ਮਹਿਸੂਸ ਹੋਏਗੀ, ਅਗਰ ਇੱਥੇ ਹੀ ਇਹਨਾਂ ਨੂੰ ਇਸ ਤਰ੍ਹਾਂ ਦਾ ਕਰਿਆ ਜਾਏਗਾ, ਤੇ ਫਿਰ ਸਮੇਂ ਦਾ ਕੀ ਬਣੇਗਾ?
ਸਭ ਸਭ ਬਾਈ ਜੀ ਦੇ ਇੱਕ ਕੁਐਸਚਨ ਕਰ ਰਹੇ ਸੀ, ਕਹਿੰਦੇ ਵੀ ਤੁਸੀਂ ਜ਼ਰੂਰ ਦੱਸੋ, ਤੁਹਾਡੇ ਇੰਨਾ ਲੰਬਾ ਕਾਰਜਕਾਲ ਰਿਹਾ ਹੈ ਯੂਨੀਵਰਸਿਟੀ ਦੇ ਵਿੱਚ, ਵੀ ਕਿਹੜੇ ਕਿਹੜੇ ਉਹ ਚਿਹਰੇ ਨੇ ਜਿਨ੍ਹਾਂ ਨੂੰ ਅੱਜ ਅਸੀਂ ਵੇਖ ਰਹੇ ਹਾਂ ਕਿ ਬਹੁਤ ਵੱਡੇ ਚਿਹਰੇ ਬਣ ਗਏ ਔਰ ਕਦੇ ਉਹ ਇੱਥੇ ਦੇ ਸਟੂਡੈਂਟ ਹੋਇਆ ਕਰਦੇ ਸੀ?
ਦੇਖੋ, ਉਸ ਤਰ੍ਹਾਂ ਦੇ ਦੇਖਿਆ ਜਾਏ ਪੋਲੀਟੀਕਲ, ਸਾਡੇ ਪਵਨ ਬਾਂਸਲ ਸੀ, ਇੱਥੇ ਲਾ ਦੇ ਸਟੂਡੈਂਟ ਸੀ, ਲਾ ਦੇ ਸੀ।
ਹਾਂਜੀ
ਪਵਨ ਬਾਂਸਲ ਮਿਨਿਸਟਰ, ਯੂਨੀਅਨ ਮਿਨਿਸਟਰ ਰਹਿਣ, ਹਰ ਕੋਈ ਤੁਹਾਨੂੰ ਪਤਾ ਹੀ ਹੈ, ਉਹ ਵੀ ਰਿਹਾ।
ਹਾਂਜੀ ਹਾਂਜੀ ਹਾਂਜੀ
ਤੁਹਾਡੇ ਨਾਗਰਾ ਐਮ ਐਲ ਏ ਰਿਹਾ।
ਹਾਂਜੀ ਮਨਮੋਹਨ ਆਪਣਾ ਡਾਕਟਰ ਮਨਮੋਹਨ ਸਿੰਘ ਪ੍ਰਾਈਮ ਮਿਨਿਸਟਰ ਬਣੇ ਨੇ।
ਹਾਂ, ਉਹ ਤੇ ਯੈਸ, ਉਹ ਵੀ ਇੱਥੇ ਪੜ੍ਹਾਇਆ ਉਹਨਾਂ ਨੇ, ਉਹਦੇ ਟੀਚਰ ਸਨ ਇੱਥੇ ਤੇ ਉਹ ਵੀ ਸਨ।
ਹਾਂਜੀ
ਫਿਰ ਤੁਸੀਂ ਇਹ ਜਿਹੜਾ ਆਪਣਾ ਹੈਗਾ ਜਗਮੋਹਨ ਕੰਗ ਸੀ, ਹੈਂ, ਉਹ ਵੀ ਮਨਵਿੰਦਰ ਕੰਗ ਹੈ ਜਿਹੜਾ ਅੱਜ ਕੱਲ੍ਹ ਪਾਰਲੀਮੈਂਟ ਦਾ ਮੈਂਬਰ ਹੈ।
ਹਾਂਜੀ ਹਾਂਜੀ
ਇਹ ਸਾਰੇ ਹੀ ਇੱਥੇ ਹੀ ਇਹਨਾਂ ਦੀ ਉਹਨਾਂ ਦੀ ਇੱਥੋਂ ਹੀ ਗਰੂਮਿੰਗ ਹੋਈ ਹੈ ਔਰ ਠੀਕ ਹੈ।
ਹਾਂਜੀ ਹਾਂਜੀ
ਸੋ ਇਹ ਇੱਕ ਕਿਸਮ ਦਾ ਕਿਸੇ ਹੱਦ ਤੱਕ ਇੱਕ ਐਸੀ ਨਰਸਰੀ ਹੈ ਜਿੱਥੋਂ ਕਿ ਚੰਗੇ ਡਾਕਟਰ, ਚੰਗੇ Professor, ਚੰਗੇ ਲੀਡਰ ਬਣਦੇ ਆ।
ਜੀ
ਔਰ ਉਹਦਾ ਕਾਰਨ ਕੀ ਹੈ ਕਿ ਇੱਕ ਫ੍ਰੀ ਜਿਹੜੀ ਹੈ ਮਾਹੌਲ ਮਾਹੌਲ ਚਾਹੀਦਾ ਹੈ, ਘੁੱਟਣ ਨਹੀਂ ਚਾਹੀਦੀ।
ਜੀ
ਕਿਸੇ ਵੀ ਸਫੋਕੇਸ਼ਨ 'ਚ ਬੰਦਾ ਨਹੀਂ ਐਗਰੀ ਗਰੋ ਕਰ ਸਕਦਾ।
ਜੀ। ਸਰ, ਤੁਸੀਂ ਇੱਥੇ ਆਏ ਹੋ ਐਜ਼ ਅ ਟੀਚਰ ਵੀ, ਤੁਸੀਂ ਇੱਥੇ ਪੜ੍ਹਾਇਆ, Professor ਹੈ ਨਾ, ਤੁਹਾਡੇ ਨਾਲ ਦੇ ਜਿਹੜੇ ਹੋਰ ਕੁਲੀਗ ਨੇ ਤੁਹਾਡੇ, ਉਹ ਇਸ ਮੁੱਦੇ ਨੂੰ ਕਿੱਦਾਂ ਦੇਖ ਰਹੇ ਆ? ਉਹ ਆ ਰਹੇ ਆ ਇੱਥੇ ਸਪੋਰਟ ਕਰਨ ਦੇ ਲਈ ਜਾਂ ਕਿੱਦਾਂ?
ਮੈਂ ਇਸ ਨਹੀਂ ਕੁਝ ਕਹਿ ਸਕਦਾ ਕਿ ਹਰ ਕਿਸੇ ਦੀ ਆਪਣੀ ਸੋਚ ਹੈ ਅਤੇ ਆਪਣਾ ਸਭ ਕੁਛ ਹੈ। ਕਈਆਂ ਨੂੰ ਹੋਰ ਤਰ੍ਹਾਂ ਦੀ ਸੋਚ ਹੈ, ਕਿਸੇ ਦੀ ਆਪਣੀ ਸੋਚ ਹੈ। ਮੈਂ ਕਿਉਂਕਿ ਸਟੂਡੈਂਟ ਲੀਡਰ, ਸਟੂਡੈਂਟ ਮੂਵਮੈਂਟ 'ਚੋਂ ਆਇਆ ਦਾ, ਮੈਂ ਡੀ ਏ ਵੀ ਕਾਲਜ ਜਲੰਧਰ ਪ੍ਰੈਜ਼ੀਡੈਂਟ ਸੀ ਸਟੂਡੈਂਟਸ ਦਾ ਜਦੋਂ ਮੈਂ ਸੱਠ ਸੱਤ 'ਚ ਕੀਤੀ ਐਮ ਏ।
ਅੱਛਾ ਜੀ, ਸੱਠ ਸੱਤ ਦੇ ਵਿੱਚ।
ਹਾਂ, ਹਾਂ, ਮੈਂ ਉੱਥੇ ਪ੍ਰੈਜ਼ੀਡੈਂਟ ਸੀ ਸਟੂਡੈਂਟਸ ਦਾ, ਡੀ ਏ ਵੀ ਕਾਲਜ ਜਲੰਧਰ ਐਮ ਏ ਕਰਦੇ ਹਾਂ। ਤਾਂ ਫਿਰ ਮੇਰੀ ਜਿਹੜੀ ਨਾ ਸੋਚ ਦਾ ਹਿੱਸਾ ਉਹ ਡਿਫਰੈਂਟ ਹੈ ਸਾਡੇ।
ਇਸੇ ਕਰਕੇ ਸ਼ਾਇਦ ਤੁਹਾਨੂੰ ਦਰਦ ਮਹਿਸੂਸ ਹੁੰਦਾ ਇਹ।
ਯੈਸ, ਮੇਰਾ ਮੈਂ ਜਾਣਦਾ ਨਹੀਂ ਕੌਣ ਹੈ ਬੇਟਾ, ਕੌਣ ਨਹੀਂ ਹੈ, ਪਰ ਮੇਰੇ ਦਿਮਾਗ ਸੀ ਕਿ ਮੈਂ ਜ਼ਰੂਰ ਜਾ ਕੇ ਹੈਲੋ ਕਰਕੇ ਆਉਣੀ ਹੈ, ਹੋਰ ਮੇਰਾ ਕੋਈ ਪਰਪਸ ਨਹੀਂ ਹੈ। ਬਿਆਸੀ ਸਾਲ ਦੀ ਉਮਰ ਹੋ ਗਈ, ਮੈਂ ਇਲੈਕਸ਼ਨ ਲੜਨਾ ਨਹੀਂ, ਮਤਲਬ ਨਹੀਂ, ਕੋਈ ਮਤਲਬ ਹੀ ਨਹੀਂ ਹੈ। ਮੇਰਾ ਸਿਰਫ ਇਹ ਹੈ ਕਿ ਯਾਰ ਬੜਾ ਅੱਛਾ ਕਾਜ਼ ਮੁੰਡਾ ਲੜ ਰਿਹਾ ਔਰ ਇੱਕ ਚੰਗਾ ਪ੍ਰਿੰਸੀਪਲ ਸਟੈਂਡ ਲੈ ਰਿਹਾ ਔਰ ਵੀ should encourage ਹਿਮ। ਉਹਦੇ ਨਾਲ ਸੋਲੀਡੈਰਿਟੀ ਸ਼ੋਅ ਕਰਨੀ ਚਾਹੀਦੀ ਹੈ।
ਜੀ। ਸਰ, ਇੱਕ ਹੋਰ ਚੀਜ਼, ਇੱਕ ਹੋਰ ਕੁਐਸਚਨ ਹੁਣੇ ਮੈਨੂੰ ਦੱਸਿਆ ਅਭਿਸ਼ੇਕ ਡਾਗਰ ਨੇ, ਕਹਿੰਦੇ ਕਿ ਮੈਡਮ ਇਹ ਕਹਿੰਦੇ ਆ ਕਿ ਇਹ ਤਾਂ ਉਹ ਪ੍ਰੋਟੈਸਟ ਵਗੈਰਾ ਤਾਂ ਉਹ ਕਰਦੇ ਆ ਜਿਹੜੇ ਫੇਮਸ ਹੋਣਾ ਚਾਹੁੰਦੇ ਆ। ਤੁਹਾਡਾ ਇਹਦੇ ਉੱਤੇ ਕੀ ਮੰਨਣਾ?
ਇਹ ਕੋਈ ਗੱਲ ਨਹੀਂ, ਉਹ ਚੁਣਿਆ ਹੋਇਆ ਜਨਰਲ ਸੈਕਟਰੀ ਹੈ, ਸਟੂਡੈਂਟਸ ਨੇ ਚੁਣਿਆ ਚੁਣਿਆ ਉਹਨੂੰ ਔਰ ਸਟੂਡੈਂਟਸ ਨੇ ਉਹਨੂੰ ਆਪਣਾ ਲੀਡਰ ਬਣਾਇਆ। ਔਰ ਉਹ ਸਟੂਡੈਂਟ ਲੀਡਰ ਜਿਹੜਾ ਹੈ ਉਹ ਆਪਣੇ ਆਪ 'ਚ ਤਾਂ ਹੀ ਇਮਾਨਦਾਰ ਹੈ ਕਿ ਸਟੂਡੈਂਟਸ ਦੀ ਕਾਜ਼ ਨੂੰ, ਸਟੂਡੈਂਟਸ ਦੇ ਸੈਂਟੀਮੈਂਟਸ ਨੂੰ ਰਿਪਰੈਜ਼ੈਂਟ ਕਰੇ।
ਬਿਲਕੁਲ।
ਉਹਨੂੰ ਲੱਗਦਾ ਪਿਆ ਕਿ ਜੇ ਮੇਰੀ ਇਸ ਵੇਲੇ ਸੈਕਟਰੀਸ਼ਿਪ 'ਚ ਪਾਸ ਤਾਂ ਕੱਲ੍ਹ ਨੂੰ ਲੋਕਾਂ ਨੇ ਤੂੰ ਹੀ ਕੀਤਾ ਓਏ, ਤੂੰ ਉਦੋਂ ਕੀ ਸੀ, ਚੁੱਪ ਕਰਕੇ ਬੈਠਾ ਰਿਹਾ, ਐਡੀ ਬੜਾ ਜ਼ੁਲਮ ਹੋ ਗਿਆ ਇਸ ਯੂਨੀਵਰਸਿਟੀ 'ਚ, ਤੂੰ ਕਿੱਥੇ ਸੀ ਉਦੋਂ? ਇਸ ਤੋਂ ਬੜਾ ਜ਼ੁਲਮ ਹੋ ਹੀ ਕੋਈ ਸਕਦਾ, ਹੋ ਹੀ ਨਹੀਂ ਸਕਦਾ। ਮੈਂ ਕਹਿੰਦਾ ਮੇਰੀ ਜ਼ਿੰਦਗੀ ਬੀਤ ਗਈ, ਕਾਲਜਾਂ ਸਕੂਲਾਂ 'ਚ ਪੜ੍ਹਾਉਂਦੇ ਆ, ਕਾਲਜਾਂ 'ਚ ਪੜ੍ਹਾਉਂਦੇ ਆ, ਯੂਨੀਵਰਸਿਟੀ ਪੜ੍ਹਾਉਂਦੇ ਆ, ਮੈਂ ਇਹੋ ਜਿਹਾ ਨਹੀਂ ਸੋ ਐਫੀਡੇਵਿਟ ਸੁਣਿਆ ਕਦੇ ਵੀ ਐਫੀਡੇਵਿਟ ਹੋਇਆ। ਇੱਥੇ ਤਾਂ ਬਿਲਕੁਲ ਸੋਚਿਆ ਵੀ ਨਹੀਂ ਜਾ ਸਕਦਾ ਇਸ ਯੂਨੀਵਰਸਿਟੀ ਦਾ ਮਤਲਬ ਹੀ ਕੋਈ ਨਹੀਂ। ਇਹ
ਸਰ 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 ਵੈਸੇ ਥੋੜ੍ਹਾ ਜਿਹਾ ਜੇ ਮੈਂ ਆਸਾਨ ਭਾਸ਼ਾ ਦੇ ਵਿੱਚ ਪੁੱਛਾਂ, ਜਿੱਦਾਂ ਸਾਡੇ ਪੰਜਾਬੀ ਵਿਊਅਰ ਹੈਗੇ ਆ, ਥੋੜ੍ਹਾ ਜਿਹਾ ਜੇ ਤੁਸੀਂ ਕੁਝ ਸ਼ਬਦਾਂ ਦੇ ਵਿੱਚ ਦੱਸ ਸਕੋ ਵੀ ਇਹ ਜਿਹੜਾ ਐਫੀਡੇਵਿਟ ਬਾਰੇ ਗੱਲ ਹੋ ਰਹੀ ਹੈ, ਇਹਦੇ ਵਿੱਚ ਕੀ ਕਿਹੋ ਜਿਹੀਆਂ ਮੱਦਾਂ ਨੇ ਵੀ ਜਿਹਦਾ ਇੰਨਾ ਕੁ ਖਤਰਾ ਬਣਿਆ ਹੋਇਆ ਵੀ ਸਟੂਡੈਂਟ ਆਪਣੇ ਮਰਨ ਦੇ ਉੱਤੇ ਬੈਠ ਗਿਆ?
ਮੈਂ ਸਮਝਦਾ ਹਾਂ ਕਿ ਮੇਜਰ ਗੱਲ ਤੇ ਇਹ ਹੈ ਕਿ ਜਿਹੜੇ ਬੱਚੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਮੰਗਾਂ ਵਾਸਤੇ ਕੋਈ ਆਪਣਾ ਇਸ਼ੂ ਰੇਜ਼ ਕਰਨਾ ਚਾਹੁੰਦੇ ਆ, ਜਦੋਂ ਅਥਾਰਟੀਜ਼ ਨਹੀਂ ਮੰਨਦੀਆਂ ਤਾਂ ਪ੍ਰੋਟੈਸਟ ਹੁੰਦਾ ਹੈ, ਉਹਦੇ ਲਈ ਕੋਈ ਧਰਨਾ ਵੀ ਹੁੰਦਾ ਜੋ ਪੀਸਫੁਲ ਢੰਗ ਹੁੰਦੇ ਆ।
ਜੀ। ਜੀ।
ਅਗਰ ਉਹ ਪੀਸਫੁਲ ਢੰਗ ਦੀਆਂ ਜਿਹੜੇ ਪ੍ਰੋਟੈਸਟ ਦੇ ਢੰਗ ਤੇ ਸਾਰੇ ਖੋਲ੍ਹੇ ਜਾਣਗੇ ਤੇ ਫਿਰ ਉਹ ਕੀ ਕਰਨਗੇ? ਉਹ ਉਸ ਦੇ ਖਿਲਾਫ ਹੈ। ਤੁਸੀਂ ਸਾਡੇ ਕੋਲੋਂ ਇਹ ਜਿਹੜਾ ਡੈਥ ਵਾਰੰਟ ਤੇ ਸਾਈਨ ਕਰਾਉਂਦੇ ਪਏ ਹੋ, ਸਾਡੇ ਤੇ ਤੁਸੀਂ ਸਾਈਨ ਕਰਾਉਂਦੇ ਪਏ ਹੋ, ਇਹ ਆਪਣੇ ਆਪ 'ਚ ਮੋਰਲੀ ਵੀ ਠੀਕ ਨਹੀਂ, ਲੀਗਲੀ ਵੀ ਠੀਕ ਨਹੀਂ।
ਜੀ।
ਮੇਨ ਗੱਲ ਮੋਰਲੀ ਠੀਕ ਨਹੀਂ ਹੈ ਕਿ ਕਿਸੇ ਨੂੰ ਕਹੇ ਤੂੰ ਨਹੀਂ ਬੋਲੇਗਾ, ਓਏ ਤੂੰ ਇੱਥੇ ਬਿਲਕੁਲ ਕਿਸੇ ਤਰ੍ਹਾਂ ਦੀ ਗੱਲ ਰੇਜ਼ ਨਹੀਂ ਕਰੇਗਾ, ਇਹ ਕੋਈ ਗੱਲ ਥੋੜ੍ਹਾ ਬਣਦੀ।
ਜੀ। ਇਹ ਪਹਿਲਾਂ ਹੀ ਐਫੀਡੇਵਿਟ 'ਚ ਸਾਈਨ ਕਰਵਾ ਲੈਣੇ ਵੀ ਤੂੰ ਕੋਈ ਪ੍ਰੋਟੈਸਟ ਨਹੀਂ ਕਰ ਸਕਦਾ, ਬੋਲ ਨਹੀਂ ਸਕਦਾ।
ਉਹੀ ਹੈ ਨਾ, ਇਹ ਪਹਿਲਾਂ ਹੀ ਉਹਨਾਂ ਨੂੰ ਪਹਿਲਾਂ ਹੀ ਉਹਨਾਂ ਨੂੰ ਇੱਕ ਇਸ ਤਰ੍ਹਾਂ ਦੀ ਸੋਚ ਦਾ ਬਣਾ ਦੇਣਾ ਸ਼ਿਕਾਰ ਕਿ ਤੁਸੀਂ ਅਗਰ ਪੜ੍ਹਨਾ ਹੈ ਤੇ ਪੜ੍ਹਨਾ ਹੀ ਹੈ, ਉਸ ਤੋਂ ਅੱਗੇ ਕੋਈ ਗੱਲ ਨਹੀਂ ਕਰਨੀ, ਜੋ ਮਰਜ਼ੀ ਤੁਹਾਡਾ ਜ਼ੁਲਮ ਹੋਵੇ ਤੁਸੀਂ ਬੋਲਣਾ ਨਹੀਂ ਹੈਗਾ, ਤੁਹਾਨੂੰ ਕੋਈ ਚੀਜ਼ ਚੰਗੀ ਨਹੀਂ ਲੱਗਦੀ। ਮੈਂ ਇੱਕ ਵਾਰ ਗੱਲ ਕਹੀ ਹੈ ਸੈਨੇਟ 'ਚ, ਹਮੇਸ਼ਾ ਜ਼ਿੰਦਗੀ 'ਚ ਮੇਰੀ ਲੜ ਬਣੀ ਰਿਹਾ, ਮੈਂ ਕਹਿੰਦਾ ਹੁੰਦਾ ਸੀ, "When speech is a duty, silence is guilt." ਮੈਂ ਹਮੇਸ਼ਾ ਸੀ, ਜਿਸਲੇ ਆਈਟਮ ਆਉਂਦੀ ਸੀ, ਮੇਰੀ ਆਤਮਾ ਦੀ ਆਵਾਜ਼ ਆਉਂਦੀ ਸੀ, ਇੱਥੇ ਬੋਲਣਾ ਬਣਦਾ ਹੈ, ਚੁੱਪ ਰਹਿਣਾ ਅਪਰਾਧ ਹੋਏਗਾ, ਚਾਹੇ ਸਿੰਡੀਕੇਟ ਸੈਨੇਟ ਹੈ, ਠੀਕ ਹੈ। ਔਰ ਅੱਜ ਸਰ ਜ਼ਿੰਦਗੀ 'ਚ ਮੈਨੂੰ ਮੇਰੇ ਵਿਰੋਧੀ ਤੇ ਸਕਦੇ ਕੋਈ ਮੈਨੂੰ ਬੇਈਮਾਨ ਨਹੀਂ ਕਹੇਗਾ ਇਹ ਸੋਚ ਕੇ ਕਿ ਯਾਰ ਬੰਦਾ ਡਟ ਕੇ ਗੱਲ ਕਰਦਾ ਸੀ, ਕੋਈ ਇਹੋ ਜਿਹੀ ਨਾ ਤੇ ਮੇਰਾ ਵੈਸਟਡ ਇੰਟਰਸਟ ਸੀ ਕੋਈ, ਨਾ ਹੀ ਕੋਈ ਮੈਨੂੰ ਉਹੋ ਜਿਹੀ ਗੱਲ ਸੀ ਕੋਈ।
ਜੀ।
ਮੈਂ ਗ੍ਰੈਜੂਏਟ ਜਿੱਤ ਕੇ ਆਇਆ ਸੀ, ਮੈਂ ਕਿਸੇ ਦੇ ਨੋਮੀਨੇਟ ਨਹੀਂ ਸੀ ਹੋਇਆ ਦਾ, ਮੈਨੂੰ ਕਿਸੇ ਨੇ ਨੋਮੀਨੇਟ ਕੀਤਾ, ਮੈਨੂੰ ਕਿਸੇ ਹੋਰ ਨਹੀਂ ਸੀ। ਮੈਂ ਆਪਣੀ ਮ- ਆਪਣੀ ਜਿਹੜੀ ਮੇਰੀ ਰੈਪੂਟੇਸ਼ਨ ਦੇ ਮੁਤਾਬਕ ਲੋਕਾਂ 'ਚ ਵੋਟਾਂ ਮੰਗ ਲਿਆਇਆ, ਹਰ ਵਾਰੀ ਵੋਟ ਵੱਧਦੀ ਸੀ ਮੇਰੀ।
ਜੀ।
ਸੋ ਮਤਲਬ ਜੇ ਤੁਸੀਂ ਕੰਮ ਕਰਦੇ ਹੋ, ਜੇ ਤੁਸੀਂ ਕਾਜ਼ ਲਈ ਲੜਦੇ ਹੋ, ਤੁਹਾਡੀ ਆਪਣੀ ਆਤਮਾ 'ਚ ਬੜੀ ਤਾਕਤ ਹੁੰਦੀ ਹੈ।
ਜੀ।
ਔਰ ਜਿਹੜੇ ਲੋਕ ਵੀ ਸਮਝਦੇ ਯਾਰ ਗੱਲ ਤੇ ਆਪਣਾ ਇੰਟਰਸਟ ਕੋਈ ਹੈ ਹੈ ਨਹੀਂ, ਤੇ ਠੀਕ ਹੈ।
ਜੀ।
ਸੋ ਮੇਰਾ ਮਤਲਬ ਕਿ ਜਿਹੜਾ ਮੰਨ ਲਓ ਕਿ ਲੀਡਰ ਚੁਣਿਆ ਗਿਆ ਮੁੰਡਾ, ਅਗਰ ਉਹ ਸਾਹਮਣੇ ਹੁੰਦਾ ਪਿਆ ਬੇਇਨਸਾਫੀ ਤੇ ਜੇ ਚੁੱਪ ਰਹਿੰਦਾ ਤੇ ਉਹ ਵੀ ਅਪਰਾਧ ਹੈ।
ਜੀ ਸਰ, ਇਸ ਚੀਜ਼ ਨੂੰ ਵੈਸੇ ਮੇਰਾ ਆਖਰੀ ਸਵਾਲ ਹੈ, ਇਸ ਚੀਜ਼ ਨੂੰ ਇਹ ਮੰਨਿਆ ਜਾਂਦਾ ਕਿ ਇਹ ਆਤਮਾ ਹੁੰਦੀ ਹੈ ਕਿਸੇ ਵੀ ਡੈਮੋਕ੍ਰੈਟਿਕ ਕੰਟਰੀ ਦੀ, ਜਿਹਦੇ ਵਿੱਚ ਇਹ ਕਿਹਾ ਜਾਂਦਾ ਵੀ ਬੰਦਾ ਚਾਹੇ ਸਾਹਮਣੇ ਵਾਲੀ ਗੱਲ ਬੰਦੇ ਦੀ ਗੱਲ ਦਾ ਹਾਮੀ ਭਰਦਾ ਹੋਵੇ, ਐਗਰੀ ਹੋਵੇ ਜਾਂ ਨਾ ਹੋਵੇ, ਲੇਕਿਨ ਉਹਨੂੰ ਬੰਦੇ ਨੂੰ ਆਪਣੀ ਗੱਲ ਕਹਿਣ ਦਾ ਹੱਕ ਹੋਣਾ ਚਾਹੀਦਾ।
ਯੈਸ, ਬਿਲਕੁਲ ਠੀਕ ਹੈ। ਸਭ ਨੇ ਇਹ ਹਿਊਮਨ ਨੇਚਰ ਦੀ ਸਭ ਤੋਂ ਪਹਿਲੀ ਜ਼ਰੂਰਤ ਹੈ ਕਿ ਆਦਮੀ ਜੋ ਸੋਚਦਾ ਹੈ ਉਹਨੂੰ ਕਹਿਣ ਦੀ ਆਜ਼ਾਦੀ ਹੋਣੀ ਚਾਹੀਦੀ ਹੈ। ਹਿਊਮਨ ਨੇਚਰ ਦਾ ਫਰਕ ਹੈ ਕਿ ਹਿਊਮਨ ਨੇਚਰ 'ਚ ਬੋਲਣ ਦੀ, ਸੋਚਣ ਸੋਚਣ ਦੀ ਸ਼ਕਤੀ ਹੈ, ਕੁਦਰਤ ਵੱਲੋਂ ਬੋਲਣ ਦੀ ਸ਼ਕਤੀ ਦਿੱਤੀ ਗਈ ਹੈ। ਜਦੋਂ ਬੰਦਾ ਸੋਚਦਾ ਫਿਰ ਬੋਲਣਾ ਚਾਹੁੰਦਾ, ਫਿਰ ਉਹ ਚਾਹੁੰਦਾ ਇਹੋ ਜਿਹਾ ਮਾਹੌਲ ਹੈ ਮੈਂ ਆਪਣੀ ਗੱਲ ਤੇ ਕਹਿ ਸਕਾਂ। ਤੇ ਜੇ ਉਹਨੂੰ ਮੰਨ ਲਓ ਕਿ ਤੁਸੀਂ ਨਾ ਨਾ ਅਗਰ ਉਹਨੂੰ ਬੋਲਣ ਤੋਂ ਹੀ ਰੋਕ ਦਿੱਤਾ ਜਾਏ।
ਬੇਸ਼ੱਕ ਉਹਨੂੰ ਮੰਨਿਆ ਨਾ ਜਾਵੇ ਪਰ ਗੱਲ ਗੱਲ ਕਹਿਣ ਦੇ ਤਾਂ ਹੋਵੇ।
ਅਸੀਂ ਅੰਗਰੇਜ਼ਾਂ ਦੇ ਖਿਲਾਫ ਕਿਉਂ ਲੜੇ? ਜਿਹੜੇ ਖਾਂਦੇ ਪੀਂਦੇ ਘਰਾਂ ਦੇ ਬੱਚੇ ਸੀ, ਬੜੇ ਅਮੀਰ ਅਮੀਰਾਂ ਦੇ ਬੱਚੇ ਪੜ੍ਹਨ ਗਏ ਸੀ, ਕੋਈ ਗਰੀਬ ਤੇ ਨਹੀਂ ਸੀ ਨਾ। ਇਹ ਸੋਚ ਕੇ ਨਹੀਂ, ਇਹ ਕਹਿੰਦੇ "Dogs and Indians are not allowed", ਸਾਨੂੰ ਕੁੱਤਿਆਂ ਨਾਲ ਮਿਲਾਉਂਦੇ ਪਏ ਨੇ, ਸਿਵਾਏ ਇਹੋ ਜਿਹੀ ਸਾਡੀ ਅਮੀਰੀ ਦੇ, ਲੜੋ ਜਾ ਕੇ। ਉਹ ਸਾਰੇ ਚੌਦਾਂ ਸਾਲ ਜੇਲ੍ਹ 'ਚ ਬੈਠਾ ਰਿਹਾ ਕਿ ਨੌ ਸਾਲ ਜੇਲ੍ਹ 'ਚ ਬੈਠਾ ਰਿਹਾ ਨਹਿਰੂ ਹੈ, ਕੀ ਲੋੜ ਸੀ ਨੂੰ ਬਹਿਣ? ਬੜਾ ਬੜਾ ਵਕੀਲ ਸੀ ਉਹ। ਸਿਰਫ ਇੰਨਾ ਇੱਥੇ ਸਾਡੀ ਜਿਹੜੀ ਹਿਊਮਨ ਨੇਚਰ ਦੀ ਫਰੀਡਮ ਆਫ ਐਕਸਪ੍ਰੈਸ਼ਨ ਉਹ ਇੱਥੇ ਨਹੀਂ ਹੈਗਾ, ਉਸ ਦੇ ਉਹਦੇ ਕਰਕੇ ਲੜਿਆ।
ਜੀ।
ਹੋਰ ਵੀ ਬੜੇ ਲੀਡਰ ਸਾਡੇ ਹਿੰਦੁਸਤਾਨ ਦੇ ਬਹੁਤ ਲੀਡਰ ਲੜੇ ਜਿਨ੍ਹਾਂ ਨੇ ਸਾਡੀ ਲੜਾਈ ਲੜੀ ਇਸੇ ਕਰਕੇ ਕਿ ਬੋਲਣ ਦੀ ਆਜ਼ਾਦੀ।
ਜੀ। ਜੀ। ਜੀ।
ਗੁਲਾਮੀ 'ਚ ਲੋਕ ਬੜੇ ਸ਼ਾਨਦਾਰ ਮੌਜਾਂ ਲੱਗ ਸਕਦੇ, ਕੋਈ ਕਿਸੇ ਨੂੰ ਤਕਲੀਫ ਨਹੀਂ ਹੁੰਦੀ, ਪਰ ਇਹ ਹੁੰਦਾ ਆਜ਼ਾਦੀ ਕੋਈ ਨਹੀਂ।
ਹੂੰ। ਜੀ। ਪਿੰਜਰਾ ਚਾਹੇ ਸੋਨੇ ਦਾ ਹੀ ਹੋਵੇ।
<laughs> ਬਸ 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 ਬਸ।
ਹੁੰਦਾ ਪਿੰਜਰਾ ਹੀ ਹੈ। ਠੀਕ ਹੈ ਸਰ, ਕੀ ਉਮੀਦ ਰੱਖਦੇ ਹੋ ਫਿਰ ਹੁਣ ਇਹ ਜਿਹੜਾ ਪ੍ਰੋਟੈਸਟ ਹੋ ਰਿਹਾ, ਸਟੂਡੈਂਟ ਸਾਰੇ ਲੱਗੇ ਹੋਏ ਆ, ਉਮੀਦ ਹੈ ਤੁਹਾਨੂੰ ਵੀ ਇਹ ਕੋਈ ਹੱਲ ਹੋਏਗਾ?
ਕੋਈ ਵੀ ਅਗਰ ਕਾਜ਼ ਦੀ ਲੜਾਈ ਲੜੀ ਜਾਂਦੀ ਹੈ, ਉਹਦੀ ਜਿਹੜੀਆਂ ਚੰਗੇ ਰਿਜ਼ਲਟਸ ਨਿਕਲਦੇ ਆ। ਬਾਕੀ ਮੈਂ ਸਮਝਦਾ ਕਿ ਜਿਸ ਤਰ੍ਹਾਂ ਦੇ ਬੱਚਿਆਂ ਦਾ ਹੈ ਕਾਜ਼ ਠੀਕ ਹੈ, ਔਰ ਅਥਾਰਟੀ ਨੂੰ ਸੋਚਣਾ ਚਾਹੀਦਾ ਕਿ ਇਸ ਨੂੰ ਬੈਠ ਕੇ ਰਿਜ਼ੋਲਵ ਕੀਤਾ ਜਾਏ।
ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ ਆਪਣਾ ਕੀਮਤੀ ਸਮਾਂ ਦੇਣ ਦੇ ਲਈ। ਤੇ ਸਾਨੂੰ ਬੜਾ ਚੰਗਾ ਲੱਗਿਆ ਕਿ ਇਸ ਉਮਰ ਦੇ ਵਿੱਚ ਵੀ ਆਪਣਾ ਫਰਜ਼ ਸਮਝਦੇ ਹੋਏ ਇੱਥੇ ਸਰ ਪਹੁੰਚੇ ਆ, ਕਿਉਂਕਿ ਇਹ ਵੀ ਖੁਦ ਕਦੇ ਇਸ ਤਰੀਕੇ ਨਾਲ ਪ੍ਰੋਟੈਸਟ ਕਰਦੇ ਰਹੇ ਹੋਣੇ। ਸੋ ਇਹ ਸਮਝ ਕੇ ਕਿ ਅੱਜ Panjab university ਦੇ ਵਿੱਚ ਇੱਕ ਉਹਨਾਂ ਦਾ ਹੀ ਕੋਈ ਕਹਿ ਲਓ ਕਿ ਅਕਸ ਬੈਠਾ ਹੋਇਆ, ਜਿਹੜਾ ਜ- ਅੱਜ ਜਵਾਨ ਹੈ ਆਪਣੇ ਹੱਕਾਂ ਦੇ ਲਈ, ਸਟੂਡੈਂਟਸ ਦੇ ਹੱਕਾਂ ਦੇ ਲਈ, ਤੇ ਉਹਦਾ ਸਾਥ ਨਿਭਾਉਣ ਦੇ ਲਈ ਆਏ ਹੋਏ ਆ। ਤੇ ਅਸੀਂ ਵੀ ਪਹੁੰਚੇ ਹੋਏ ਹਾਂ ਆਪਣਾ ਫਰਜ਼ ਸਮਝਦੇ ਹੋਏ, ਕਿਉਂਕਿ ਅ, ਲੰਮੇ ਸਮੇਂ ਤੋਂ ਅਸੀਂ ਵੀ ਕਵਰੇਜ ਕਰਦੇ ਆਏ ਹਾਂ Panjab university ਦੀ, ਲੇਕਿਨ ਇਸ ਤਰੀਕੇ ਦਾ ਜੋ ਹੁਣ ਅਸੀਂ ਮਾਹੌਲ ਵੇਖ ਰਹੇ ਹਾਂ, ਇਹ ਇਸ ਤਰੀਕੇ ਦਾ ਸ਼ਾਇਦ ਅਸੀਂ ਵੀ ਪਹਿਲਾਂ ਨਹੀਂ ਵੇਖਿਆ ਸੀ।